kisan andolan ਇੱਕ ਵਾਰ ਫਿਰ ਤੋਂ ਸਰਗਰਮ ਹੋਣ ਜਾ ਰਿਹਾ ਹੈ। ਅੱਜ ਕਿਸਾਨ ਦਿੱਲੀ ਕੂਚ ਕਰਨਗੇ। ਜਾਣਕਾਰੀ ਮੁਤਾਬਿਕ ਸ਼ੰਭੂ ਬਾਰਡਰ ਖੋਲ੍ਹਣ ਬਾਰੇ ਹਾਈ ਕੋਰਟ ਦੇ ਹੁਕਮਾਂ ਮਗਰੋਂ ਅਦਾਲਤੀ ਕਸ਼ਮਕਸ਼ ਵਿਚਕਾਰ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਨੇ ਡੱਬਵਾਲੀ ਮੋਰਚੇ ਤੋਂ 16 ਜੁਲਾਈ ਨੂੰ ਦਿੱਲੀ ਕੂਚ ਦਾ ਐਲਾਨ ਕੀਤਾ ਸੀ। ਜਥੇਬੰਦੀ ਦੇ ਇਸ ਫੈਸਲੇ ਨਾਲ 5 ਮਹੀਨਿਆਂ ਤੋਂ NH 9 ਤੇ ਖੜੇ ਕਿਸਾਨ ਵਾਹਨਾਂ ਕਰਕੇ ਕਈ ਰਸਤੇ ਬੰਦ ਸੀ, ਜੋ ਲੋਕਾਂ ਨੂੰ ਰਾਹਤ ਜ਼ਰੂਰ ਮਿਲੇਗੀ। ਪਰ ਇਸ ਵਿਚਾਲੇ ਅਹਿਮ ਖਬਰ ਹੈ ਕਿ ਸਿੱਧੂਪੁਰ ਜਥੇਬੰਦੀ ਨੇ ਦਿੱਲੀ ਕੂਚ ਦਾ ਐਲਾਨ ਕਰ ਦਿੱਤਾ ਹੈ। ਇਹ ਵੀ ਜਾਣਕਾਰੀ ਹੈ ਕਿ ਬੀਤੇ ਕੱਲ ਉਹਨਾਂ ਨੇ ਆਪਣੀਆਂ VIP ਝੌਂਪੜੀਆਂ, ਤੰਬੂਆਂ ਨੂੰ ਸਮੇਟਣਾ ਸ਼ੁਰੂ ਕਰ ਦਿੱਤਾ ਸੀ ਤਾਂ ਜੋ ਅੱਗੇ ਵੱਲ ਚਾਲੇ ਪਾਏ ਜਾ ਸਕਣ, ਜਿਸ ਦੇ ਸ਼ਾਮ ਤੱਕ ਨੇਪਰੇ ਚੜ੍ਹਨ ਦੀ ਉਮੀਦ ਸੀ। ਸੋ ਮੀਡੀਆ ਰਿਪੋਰਟਾਂ ਮੁਤਾਬਿਕ ਅੱਜ 11 ਵਜੇ ਕਿਸਾਨ ਦਿੱਲੀ ਕੂਚ ਲਈ ਵਹੀਰਾਂ ਕੱਤਣਗੇ। ਦਿੱਲੀ ਕੂਚ ਬਾਰੇ ਫੈਸਲਾ ਪਿਛਲੇ ਦਿਨੀ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਤਿੰਨ ਜ਼ਿਲ੍ਹਿਆਂ ਸ਼੍ਰੀ ਮੁਕਤਸਰ ਸਾਹਿਬ, ਫਾਜ਼ਿਲਕਾ ਅਤੇ ਬਠਿੰਡਾ ਦੀ ਲੀਡਰਸ਼ਿਪ ਦੀ ਮੀਟਿੰਗ 'ਚ ਲਿਆ ਗਿਆ। ਇਸ ਮੌਕੇ ਕਈ ਹਰਿਆਣਵੀ ਕਿਸਾਨ ਆਗੂ ਵੀ ਮੌਜੂਦ ਦੱਸੇ ਜਾਂਦੇ ਨੇ। ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਸੂਬਾ ਜਨਰਲ ਸਕੱਤਰ ਕਾਕਾ ਸਿੰਘ ਕੋਟਲਾ ਨੇ ਕਿਹਾ ਹੈ ਕਿ ਕੱਲ ਡੱਬਵਾਲੀ ਮੋਰਚੇ ਤੋਂ ਕਿਸਾਨ ਕਾਫਲਾ ਦਿੱਲੀ ਕੂਚ ਲਈ ਕੋਟ ਸ਼ਮੀਰ ਤੋਂ, ਸੁਨਾਮ ਤੋਂ ਖਨੌਰੀ ਬਾਰਡਰ ਤੇ ਪੁੱਜੇਗਾ। ਹਾਈ ਕੋਰਟ ਦੇ ਫੈਸਲੇ ਖਿਲਾਫ ਹਰਿਆਣਾ ਸਰਕਾਰ ਵੱਲੋਂ ਦਾਇਰ SLP ਤੇ ਮਾਣਯੋਗ ਸੁਪਰੀਮ ਕੋਰਟ 'ਚ ਮਾਮਲਾ ਸਪਸ਼ਟ ਹੋਣ ਮਗਰੋਂ ਜਥੇਬੰਦਕ ਫੈਸਲੇ ਅਨੁਸਾਰ ਆਗਾਮੀ ਕਦਮ ਖਨੌਰੀ ਬਾਰਡਰ ਤੋਂ ਚੁੱਕੇ ਜਾਣਗੇ। ਤਾਂ ਦਿੱਲੀ ਕੂਚ ਦੇ ਲਈ ਡੱਬਵਾਲੀ ਮੋਰਚੇ ਤੋਂ ਕਿਸਾਨਾਂ ਨੇ ਅੱਜ ਚਾਲੇ ਪਾਉਣੇ ਨੇ, ਉਹ ਖਨੌਰੀ ਬਾਰਡਰ ਪਹੁੰਚ ਸਕਦੇ ਨੇ, ਜਿਸ ਤੋਂ ਬਾਅਦ ਅਗਲੀ ਰਣਨੀਤੀ ਤੈਅ ਕੀਤੀ ਜਾਵੇਗੀ। ਤਾਂ ਡੱਬਵਾਲੀ ਮੋਰਚੇ ਤੇ ਲੰਬੇ ਸਮੇਂ ਤੋਂ ਤੰਬੂ ਲਗਾ ਕੇ ਕਿਸਾਨ ਧਰਨੇ ਤੇ ਬੈਠੇ ਹੋਏ ਨੇ, ਮੋਰਚਾ ਲਗਾ ਕੇ ਬੈਠੇ ਹੋਏ ਨੇ। ਤਾਂ ਕਿਸਾਨਾਂ ਨੇ ਹੁਣ ਫੈਸਲਾ ਕੀਤਾ ਹੈ ਕਿ ਦਿੱਲੀ ਜਾਇਆ ਜਾਵੇਗਾ। ਤਾਂ ਹੁਣ ਦੇਖਣਾ ਹੋਵੇਗਾ ਅਗਲੀ ਰਣਨੀਤੀ ਕਿਸਾਨਾਂ ਦੀ ਕੀ ਹੋਵੇਗੀ। ਤਾਂ ਅੱਜ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਵੀ ਇੱਕ ਅਹਿਮ ਬੈਠਕ ਰੱਖੀ ਗਈ ਹੈ। ਇਸ ਤੋਂ ਇਲਾਵਾ ਹੋਰ ਕਿਸਾਨ ਜਥੇਬੰਦੀਆਂ ਵੀ ਆਪੋ ਆਪਣੇ ਪੱਧਰ ਤੇ ਰਣਨੀਤੀ ਤੈਅ ਕਰਨਗੀਆਂ। ਦੇਖਣਾ ਹੋਵੇਗਾ ਇਕੱਠੇ ਹੋ ਕੇ ਕਿਸਾਨ ਦਿੱਲੀ ਕਦੋਂ ਕੂਚ ਕਰਦੇ ਨੇ ਜਾਂ ਫਿਰ ਇੱਥੇ ਹੀ ਅੱਗੇ ਮੋਰਚਾ ਖਨੌਰੀ ਸ਼ੰਭੂ ਬਾਰਡਰ ਤੇ ਚੱਲੇਗਾ।